ਪਟਿਆਲਾ ਲੋਕ ਸਭਾ ਸੀਟ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਨੂੰ ਸਮਾਣਾ 'ਚ ਕਿਸਾਨਾਂ ਦੇ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਨਾ ਸਿਰਫ ਉਹਨਾਂ ਦਾ ਪ੍ਰੋਗਰਾਮ ਲੇਟ ਹੋ ਗਿਆ ਹੈ, ਬਲਕਿ ਕੁਝ ਸਮੇਂ ਲਈ ਸਮਾਣਾ ਪਟਿਆਲਾ ਰੋਡ ਵੀ ਜਾਮ ਕਰ ਦਿੱਤਾ ਗਿਆ। ਕਿਸਾਨਾਂ ਦੇ ਇਸ ਧਰਨੇ ਨੂੰ ਦੇਖਦੇ ਹੀ ਸਮਾਣਾ ਪੁਲਿਸ ਵੱਲੋਂ ਵੱਡੇ ਪੱਧਰ ਤੇ ਪੁਲਿਸ ਮੁਲਾਜ਼ਮਾਂ ਦਾ ਪ੍ਰਬੰਧ ਕੀਤੇ ਗਏ ਹਨ, ਪਰ ਕਿਸਾਨਾਂ ਦੇ ਧਰਨੇ ਅੱਗੇ ਇਹ ਪੁਲਿਸ ਪ੍ਰਬੰਧ ਵੀ ਫਿੱਕੇ ਪੈਂਦੇ ਨਜ਼ਰ ਆ ਰਹੇ ਹਨ, ਕਿਉਂਕਿ ਸਮਾਣਾ ਪੁਲਿਸ ਦੇ ਮੁਲਾਜ਼ਮ ਕਿਸੇ ਵੀ ਹਾਲਤ ਵਿੱਚ ਕੋਈ ਝਗੜਾ ਨਹੀਂ ਚਾਹੁੰਦੇ। ਇਸ ਲਈ ਕਿਸਾਨਾਂ ਨੂੰ ਸਮਝਾਉਂਦੇ ਦੇ ਨਾਲ ਨਾਲ ਉਹਨਾਂ ਨੂੰ ਪਿਆਰ ਨਾਲ ਪਾਸੇ ਰੱਖਣ ਦੀ ਯਤਨ ਕੀਤੇ ਜਾ ਰਹੇ ਹਨ।
ਪੁਲਿਸ ਵਾਲੇ ਇੱਕ ਬੱਸ ਭਰ ਕੇ ਲੈ ਗਏ ਸਾਡੇ ਆਗੂਆਂ ਦੀ। ਜਿੰਨਾ ਚਿਰ ਛੱਡਦੇ ਨਹੀਂ, ਜਾਮ ਨਹੀਂ ਖੋਲਦੇ ਅਸੀਂ। ਬਿਲਕੁਲ ਕਰਾਂਗੇ, ਕਰਾਂਗੇ। ਜੇ ਜੇ ਸਾਡੇ ਬੰਦੇ ਛੱਡ ਦਿੰਦੇ, ਫਿਰ ਅਸੀਂ ਇੱਕ ਸਾਈਡ ਤੇ ਸ਼ਾਂਤਮਈ ਸੀ। ਹੁਣ ਸਾਡੇ ਨਾਲ ਧੱਕਾ ਕਰਦੇ ਨੇ ਭਾਈ, ਅਸੀਂ ਹੁਣ ਪੰਗਾ ਜੋ ਹੋਏਗਾ ਲਵਾਂਗੇ।
ਪਹਿਲਾਂ ਸ਼ਾਂਤਮਈ ਤੁਸੀਂ ਪ੍ਰੋਗਰਾਮ ਕਰਿਆ ਸੀ?
ਬਿਲਕੁਲ ਸ਼ਾਂਤਮਈ ਕੰਮ ਅਸੀਂ ਪ੍ਰੋਗਰਾਮ ਕਰ ਰਹੇ ਸੀ, ਇੱਕ ਸਾਈਡ ਤੇ ਖੜੇ ਸੀ। ਜਦੋਂ ਇਹਨਾਂ ਨੇ ਬੰਦਿਆਂ ਦੀ ਫੜਾ ਫੜਾਈ ਕਰਤੀ ਹੈ ਤਾਂ ਫਿਰ ਹੁਣ ਕੀ ਕਰੀਏ ਅਸੀਂ? ਇਸ ਕਰਕੇ ਇਹ ਆ ਵੀ ਬੰਦੇ ਛੱਡ ਦੇਣ, ਕੋਈ ਰੌਲਾ ਹੀ ਨਹੀਂ, ਸਾਈਡ ਹੋ ਜਾਵੇ। ਨਾਲ ਇਹੀ ਗੱਲ ਹੈ, ਪੁਲਿਸ ਨੇ ਧੱਕਾ ਕਰਿਆ, ਸਾਡੇ ਆਗੂ ਫੜ ਕੇ ਲੈ ਗਏ ਨੇ। ਸੀਗਾ ਵੀ ਸਾਡੇ ਬੰਦੇ ਜਿਵੇਂ ਲੈ ਕੇ ਉਵੇਂ ਸਾਡੇ ਵਿੱਚ ਆਉਣ, ਤਾਂ ਫਿਰ ਅਸੀਂ ਸਾਈਡ ਤੇ ਹੋ ਕੇ ਆਪਦਾ ਜਿਹੜਾ ਰੋਸ ਹੈ ਉਹ ਸਾਈਡ ਤੇ ਹੋ ਕੇ ਕਰਾਂਗੇ। ਰੋਸ ਜ਼ਰੂਰ ਜਤਾਵਾਂਗੇ, ਮਹਾਰਾਣੀ ਦਾ ਵਿਰੋਧ ਜ਼ਰੂਰ ਕਰਾਂਗੇ, ਐ ਵਾਪਸ ਨਹੀਂ ਜਾਂਦੇ, ਬਿਲਕੁਲ ਨਹੀਂ ਜਾਂਦੇ।
ਉਹ
ਸਾਈਡ ਤੇ ਹੋ ਕੇ ਵਿਰੋਧ ਕਰਾਂਗੇ, ਲੇਕਿਨ ਸੜਕ ਖੋਲਾਂਗੇ, ਲੋਕਾਂ ਨੂੰ ਤੰਗ ਨਹੀਂ ਕਰਾਂਗੇ। ਲੋਕ ਸਾਡੇ ਨੇ, ਸਾਨੂੰ ਵੀ ਪਤਾ ਵੀ ਕੋਈ ਬੱਚਾ ਬੱਸ 'ਚ, ਕੋਈ ਕਿਵੇਂ ਹੈ, ਕੋਈ ਬਿਮਾਰ ਹੈ। ਰੋਡ ਅਸੀਂ ਖੋਲ ਦਾਂਗੇ, ਲੇਕਿਨ ਬੰਦੇ ਛੱਡਣ ਤੋਂ ਬਾਅਦ ਤਾਂ ਬੰਦੇ ਵਿੱਚ ਆਉਣਗੇ ਤਾਂ ਰੋਡ ਖੋਲਾਂਗੇ।
ਉਹਨਾਂ ਨੇ ਇਹ ਵੀ ਕਿਹਾ ਕਿ ਅੱਜ ਤੋਂ ਬਾਅਦ ਤੁਸੀਂ ਵਿਰੋਧ ਨਹੀਂ ਕਰੋਗੇ, ਇਹ ਗੱਲ ਕਹੀ ਹੁਣ।
ਬਿਲਕੁਲ ਨਹੀਂ।
ਹਾਂ,
ਕੋਈ ਅਸੀਂ ਤੇ ਇਨਕਲਾਬੀ ਲੋਕ ਆ, ਅਸੀਂ ਕਿਸੇ ਦੇ ਬਿਲਕੁਲ ਅਸੀਂ ਕੋਈ ਕਿਸੇ ਦੇ ਬੱਚੇ ਥੋੜੀ ਆ, ਆਜ਼ਾਦ ਲੋਕ ਆ ਅਸੀਂ। ਅਸੀਂ ਕੋਈ ਬੱਝੇ ਨਹੀਂ ਤੇ ਹੁਣ ਵੀ ਕਰਕੇ ਜਾਵਾਂਗੇ, ਮਹਾਰਾਣੀ ਨੂੰ ਕਾਲੇ ਝੰਡੇ ਦਿਖਾ ਕੇ ਵਿਰੋਧ ਕਰਕੇ ਬਿਲਕੁਲ ਜਾਵਾਂਗੇ। ਤੇ ਬੰਦੇ ਜਿੰਨਾ ਚਿਰ ਸਾਡੇ ਵਿੱਚ ਨਹੀਂ ਆਉਂਦੇ, ਓਨੀ ਦੇਰ ਸੜਕ ਤੋਂ ਪਰਾਂ ਨਹੀਂ ਹੁੰਦੇ ਸੀ। ਜੇ ਬੰਦੇ ਵਿੱਚ ਆ ਜਾਣਗੇ ਤਾਂ ਸੜਕ ਛੱਡਾਂਗੇ, ਨਹੀਂ ਤੇ ਨਹੀਂ ਛੱਡਦੇ। ਪੁਲਿਸ ਚਾਹੇ ਗੋਲੀਆਂ ਮਾਰੇ, ਚਾਹੇ ਡੰਡੇ ਮਾਰੇ, ਜੋ ਕਰਨਾ ਕਰ ਲਓ, ਬਿਲਕੁਲ ਰਹੂਗਾ।
ਵਿਰੋਧ ਅੱਗੇ ਵੀ ਜਾਰੀ ਰਹੂਗਾ।
ਅਸੀਂ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਮਹਾਰਾਣੀ ਨੂੰ ਨਹੀਂ ਵੜਨ ਦਿਆਂਗੇ, ਪੂਰਾ ਡਟ ਕੇ ਵਿਰੋਧ ਕਰਾਂਗੇ।
ਮਹਾਰਾਣੀ ਪਰਨੀਤ ਕੌਰ ਨੇ ਕਿਹਾ ਸੀਗਾ ਕਿ ਅਸੀਂ ਕਿਸਾਨੀ ਦੇ, ਦੇ ਹੱਕ ਦੇ ਵਿੱਚ ਗੱਲਾਂ ਕਰ ਰਹੇ ਹਾਂ।
ਮਹਾਰਾਣੀ ਪਰਨੀਤ ਕੌਰ ਨੇ ਸਾਡੀ ਕਿਸਾਨੀ ਬਰਬਾਦ ਕਰੀ ਹੈ। ਮਹਾਰਾਜਾ ਨੇ ਸਾਡੇ ਨੇਮ ਖਾ ਕੇ ਗੁਰੂ ਮਹਾਰਾਜ ਦਾ, ਮਹਾਰਾਜ ਤੋਂ ਬੇਮੁਖ ਵੀ ਹੋਇਆ, ਸਾਡੇ ਦਿਲ ਵੀ ਤੋੜੇ ਨੇ ਤੇ ਸਾਡੀਆਂ ਜ਼ਮੀਨਾਂ ਵੇਚ ਕੇ ਅਸੀਂ ਕਰਜ਼ੇ ਭਰੇ ਨੇ ਮਹਾਰਾਜਾ ਦੇ ਜਿਹੜਾ ਬੋਲ ਕਹੇ ਹੋਏ ਸੀ।
ਤਾਂ ਹੀ ਤਾਂ ਮਹਾਰਾਣੀ ਨੇ ਡੰਡੇ ਮਰਾਏ ਨੇ।
ਤੇ ਸਾਡੀ ਕਿਸਾਨੀ ਬਰਬਾਦ ਹੋ ਗਈ ਹੈ। ਤੇਰਾਂ ਮਹੀਨੇ ਅਸੀਂ ਦਿੱਲੀ ਬੈਠੇ ਰਹੇ ਪਹਿਲਾਂ, ਤੇ ਅੱਜ ਇਹਨਾਂ ਦੀ ਬਦੌਲਤ ਅਸੀਂ ਫੇਰ ਬਾਰਡਰਾਂ ਤੇ ਬੈਠੇ ਆ। ਸਾਡੇ ਬੱਚੇ ਰੋਲ ਰਹੇ ਨੇ, ਸਾਡੇ ਪਸ਼ੂ ਰੋਲਦੇ ਨੇ ਪਏ, ਸਾਡੀਆਂ ਫਸਲਾਂ ਰੋਲਦੀਆਂ ਵੀ ਆ, ਪਰ ਇਹਨਾਂ ਲੋਕਾਂ ਦਾ ਵਿਰੋਧ ਕਿਉਂ ਨਾ?